ਅੱਜ ਆਪਾਂ ਘੇਰਾ, ਡਿਜ਼ਾਈਨਰ ਘੇਰਾ ਤਿਆਰ ਕਰਾਂਗੇ। ਇਸ ਤਰ੍ਹਾਂ ਕਮੀਜ਼ ਨੂੰ ਆਪਾਂ ਸਟਿਚ ਕਰ ਲਿਆ, ਫਿਟਿੰਗ ਕਰਕੇ ਤਿਆਰ ਕਰ ਲਿਆ। ਹੁਣ ਇਹਨੂੰ ਸੈਂਟਰ ਦੇ ਵਿੱਚ ਪਿੰਟੈਕਸ ਵਾਲੀ ਆਪਾਂ ਇਸ ਤਰ੍ਹਾਂ ਲੈਸ ਲਗਾਉਣੀ ਹੈ। ਆਪਾਂ ਲੈਸ ਲੈ ਲਈਏ, ਇੱਕ ਬਰੀਕ ਲੈਸ ਲਈ, ਇੱਕ ਚੌੜੀ। ਇਹਦੇ ਨਾਲ ਆਪਾਂ ਡਿਜ਼ਾਈਨ ਤਿਆਰ ਕਰਨਾ ਘੇਰੇ ਤੇ ਤੇ ਬਾਜੂ ਤੇ। ਫਰੰਟ ਪੱਲੇ ਤੇ ਹੀ ਡਿਜ਼ਾਈਨ ਆਪਾਂ ਪਾਉਣਾ। ਇਸ ਤਰ੍ਹਾਂ ਫਰੰਟ ਪੱਲਾ ਉਠਾ ਲੈਣਾ। ਬਿਲਕੁਲ ਸੈਂਟਰ ਕਰਕੇ ਫਿਰ ਆਪਾਂ ਇਹਨੂੰ ਕਟਿੰਗ ਕਰਨਾ। ਇਹਦੇ ਵਿੱਚ ਸੈਂਟਰ ਦੇ ਜੁਆਇੰਟ ਲੈਸ ਲਗਾਉਣੀ ਹੈ। ਇਸ ਤਰ੍ਹਾਂ ਫੋਲਡਿੰਗ ਤੋਂ ਆਪਾਂ ਨੀਚਿਓਂ ਜਿੱਥੋਂ ਫੋਲਡ ਕਰਨਾ ਉੱਥੋਂ 8 ਇੰਚ ਉੱਪਰ ਨੂੰ ਲੈ ਲਿਆ। ਇਹਨੂੰ ਕਟਿੰਗ ਕਰ ਦਾਂਗੇ। ਫਿਰ ਇਸ ਤੋਂ ਉੱਪਰ ਆਪਾਂ 5 ਇੰਚ ਫਿਰ ਲਵਾਂਗੇ ਇਸ ਤਰ੍ਹਾਂ। ਇਹਦੇ ਵਿੱਚ ਸੈਂਟਰ ਦੇ ਲੈਸ ਲਗਾਉਣੀ ਹੈ, ਪਹਿਲਾਂ ਇੱਥੇ ਫਿਰ ਇੱਥੇ ਚੌੜੀ ਵਾਲੀ। ਸਭ ਤੋਂ ਪਹਿਲਾਂ ਉੱਪਰੋਂ ਕਟਿੰਗ ਕਰਾਂਗੇ। ਫਿਰ ਉਸ ਤੋਂ ਬਾਅਦ ਨੀਚਿਓਂ।
ਇਸ ਤਰ੍ਹਾਂ। ਇਹਦੇ ਉੱਪਰ ਬੈਠਵੀਂ ਸੀਨ ਆਪਾਂ ਫਿਰ ਲਗਾਵਾਂਗੇ। ਆ ਕੱਪੜੇ ਦਾ ਮੂੰਹ ਅੰਦਰ ਵਾਲੀ ਸਾਈਡ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ।
ਇਹਦਾ ਮੂੰਹ ਵੀ ਇੱਧਰ ਇਸ ਤਰ੍ਹਾਂ ਅੰਦਰ ਨੂੰ ਕਰਕੇ ਇਹਦੇ ਉੱਪਰ ਵੀ ਆਪਾਂ ਬੈਠਵੀਂ ਸੀਨ ਲਗਾ ਲੈਣੀ ਪੱਕੀ। ਇਸ ਤਰ੍ਹਾਂ ਬੈਠਵੀਂ ਸੀਨ ਵੀ ਲਾ ਲਈ। ਹੁਣ ਆਪਾਂ ਫਿਰ ਲੈਸ ਨੀਚੇ ਲਗਾਵਾਂਗੇ। ਇਸ ਤਰ੍ਹਾਂ ਲੈਸ ਲੱਗ ਕੇ ਆਪਣੀ ਤਿਆਰ ਹੋ ਗਈ। ਹੁਣ ਆਪਾਂ ਪਹਿਲਾਂ ਨੀਚੇੋਂ ਘੇਰਾ ਫੋਲਡ ਕਰਾਂਗੇ, ਉਸ ਤੋਂ ਬਾਅਦ ਬਰੀਕ ਲੈਸ ਲਗਾਵਾਂਗੇ। ਪੱਕੀ ਸੀਨ ਵੀ ਆਪਾਂ ਲਗਾ ਲਈਏ। ਇਸ ਤਰ੍ਹਾਂ ਘੇਰੇ ਨੂੰ ਆਪਾਂ ਫੋਲਡ ਕਰ ਲਿਆ। ਹੁਣ ਇਹਦੇ ਸਾਈਡਾਂ ਤੇ, ਚਾਕਾਂ ਤੇ ਵੀ ਤੇ ਘੇਰੇ ਤੇ ਵੀ ਇਸ ਤਰ੍ਹਾਂ ਲੈਸ ਲਗਾਵਾਂਗੇ ਬਰੀਕ।
ਇਸ ਤਰ੍ਹਾਂ ਘੇਰੇ ਤੇ ਚਾਕਾਂ ਤੇ ਵੀ ਆਪਾਂ ਲੈਸ ਲਾ ਕੇ ਤਿਆਰ ਕਰ ਲਿਆ। ਬਹੁਤ ਹੀ ਵਧੀਆ ਡਿਜ਼ਾਈਨ ਬਣ ਕੇ ਤਿਆਰ ਹੋਇਆ। ਨੈਕ ਵੀ ਬਿਲਕੁਲ ਉਸੇ ਤਰ੍ਹਾਂ ਹੀ ਆਪਾਂ ਲੈਸ ਨਾਲ ਤਿਆਰ ਕੀਤਾ। ਘੇਰਾ ਤੇ ਚਾਕ ਇਸ ਤਰ੍ਹਾਂ ਆਪਾਂ ਲੈਸ ਲਾ ਕੇ ਤਿਆਰ ਕਰ ਲਿਆ। ਬਹੁਤ ਵਧੀਆ ਫਿਨਿਸ਼ਿੰਗ ਆਈ ਹੈ। ਇਸ ਤਰ੍ਹਾਂ ਡਿਜ਼ਾਈਨਰ ਸ਼ਰਟ ਬਣ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਅੰਦਰ ਵਾਲੀ ਸਾਈਡ ਵੀ ਬਹੁਤ ਹੀ ਵਧੀਆ ਸਫਾਈ ਦੇ ਨਾਲ ਲੈਸ ਲੱਗ ਕੇ ਤਿਆਰ ਹੋਈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।